ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਬਾਈ ਨਿਹਾਲ ਸਿੰਘ ਵਾਲਾ ਤੇ ਭਦੌੜ ਰਹਿ ਜਾਂਦਾ। ਬਾਈ ਜੱਗੀ ਦੇ ਘਰੋਂ ਵੀਡੀਓ ਬਣਾ ਰਹੇ ਆ। ਬਾਈ ਜੱਗੀ, ਸਤਿ ਸ਼੍ਰੀ ਅਕਾਲ।
ਖੜਾ। ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂਜੀ, ਠੀਕ ਠਾਕ ਜੀ, ਬਹੁਤ ਵਧੀਆ। ਹਾਂਜੀ ਬਾਈ ਜੀ, ਬਹੁਤ ਵਧੀਆ ਚੱਲੀ ਜਾਂਦਾ ਜੀ।
ਠੀਕ ਆ ਬਾਈ, ਨਾਮ ਤੇ ਐਡਰੈਸ ਇੱਕ ਵਾਰੀ ਬੋਲ ਦਿਓ।
ਨਾਮ ਬਾਈ ਮੇਰਾ ਜੱਗੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਰਹਿ ਜਾਂਦੀ ਹੈ।
ਹੂੰ ਹੂੰ ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਸੌ ਤੇਰਾਂ ਜੀ ਤੀਹ ਅੱਠ ਸੌ ਨੌ।
ਹੂੰ ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਟੌਪ ਬਰੀਡ ਦੀ, ਕਿਹੜਾ ਸੂਆ ਸੂੰਦੀ ਹੈ,
ਇਹ ਬਾਈ ਜੀ ਦੂਜਾ ਸੂਆ ਸੂ ਰਹੀ ਹੈਗੀ।
ਕਿੰਨੇ ਦਿਨ ਲੈਂਦੀ ਹੈ?
ਇਹਦਾ ਵੀਰ ਜੀ ਇਹ ਸੱਤ ਤੋਂ ਅੱਠ ਦਿਨਾਂ ਦੇ ਵਿੱਚ ਵਿੱਚ ਦਿਨ ਪਏ ਆ।
ਠੀਕ ਆ, ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਰਿਕਾਰਡ ਬਾਈ ਪਲੂਣ ਦਾ ਵੱਛੀ ਦਾ ਰਿਕਾਰਡ ਹੈਗਾ ਤੇਤੀ ਚੌਂਤੀ ਕਿਲੋ ਦਾ ਜੀ।
ਤੇਤੀ ਚੌਂਤੀ ਕਿਲੋ।
ਆਲਰ ਦਾ ਰਿਕਾਰਡ ਆ ਤੇਤੀ ਚੌਂਤੀ ਕਿਲੋ ਦਾ।
ਹੂੰ ਆਰਡਰ ਬੜਾ ਕਮਾਲ ਆ, ਲੈ ਬਰੀਕਾਂ ਬਹੁਤ ਨੇ।
ਬਹੁਤ ਜ਼ਿਆਦਾ ਚੰਗੇ, ਬਹੁਤ ਜ਼ਿਆਦਾ ਬਾਈ, ਅਸਲ ਫਾਰਮ ਨੂੰ ਟੱਚ ਕਰਨ ਵਾਲਾ ਆਰਡਰ ਆ ਅਸਲ, ਜਿਹਨੂੰ ਕਹਿ ਦਈਏ ਨਾ ਆਪਾਂ।
ਹੂੰ ਸਹੀ ਗੱਲ ਆ।
ਦੇਖੋ
ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ ਕੱਲਾ।
ਹਫਤਾ ਪਿਆ ਜੀ, ਹਜੇ ਤਾਂ ਵੱਛੀ ਨੇ ਡਰਮ ਤੇ ਢੱਕਣ ਲਾਉਣੀ, ਚਾਲੀ ਕਿਲੋ ਦੁੱਧ ਦੇਣਾ ਬੈੜ ਨੇ।
ਠੀਕ ਆ ਬਾਈ।
ਇੱਕ ਤਾਂ ਕਹਿਣ ਦਾ ਹੁੰਦਾ ਖਰਾ ਦੁੱਧ ਚਾਲੀ ਕਿਲੋ ਦੇਣਾ ਜੀ ਇਹਨੇ।
ਹਾਂ, ਰੰਗ ਰੂਪ ਬੜਾ ਚੰਗਾ ਯਾਰ ਹਨਾ।
ਬਾਈ ਰੰਗ ਰੂਪ ਦਾ ਤਾਂ ਅੰਤ ਹੀ ਕੋਈ ਨਹੀਂ।
ਹੂੰ ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਾਕੀ ਤੁਸੀਂ ਲੇਵੇ ਤੇ ਇੱਥੇ ਖੜਾ ਮੁੰਡਾ, ਉੱਥੇ ਛਾਵੇਂ ਕਰਕੇ
ਹੂੰ ਨਾੜਾ ਨੂੜਾ ਫੁੱਲ ਚੰਗੀਆਂ ਲੇਵੇ।
ਇੱਥੇ ਖੜਾ ਲਾ ਬਸ।
ਠੀਕ ਆ, ਚੰਗੀ ਆ ਬੜ, ਸੁਨੱਖੀ ਆ। ਪਹਿਲਾਂ ਲੇਵਾ ਬਈ ਪਛਾਂ ਤੋਂ ਚੈੱਕ ਕਰਵਾਉਂਦੇ ਆ। ਬਹੁਤ ਸੋਹਣਾ ਆਰਡਰ, ਕੱਚੀ ਕੱਚੀ ਵਾਲਾ ਦਿਨ ਹਜੇ ਕਰਮ ਵਾਲੀ ਲੈਂਦੀ ਆ, ਬਣੂਗੀ ਬਹੁਤ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ।
ਦੇਖੋ ਆਰਡਰ
ਲੈ ਨਾੜਾ ਨੂੜਾ ਫੁੱਲ ਚੰਗੀਆਂ ਹਨਾ, ਕਿਆ ਬਾਤ ਹੈ।
ਬਹੁਤ ਜ਼ਿਆਦਾ ਬਾਈ।
ਕੱਚੀ ਕੱਚੀ ਆ, ਢੱਲਾਂ ਬਹੁਤ ਪਈਆਂ ਲੈ, ਸਾਰੀਆਂ ਬਾਲ ਢੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੋਹਣਾ। ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਰੰਗ ਰੂਪ ਬੜਾ ਚੰਗਾ ਯਾਰ ਬੈਠਦਾ ਹਨਾ, ਫੇਸ ਵੀ ਬੜਾ ਪਿਆਰਾ।
ਹਾਂ ਬਾਈ ਜੀ, ਫੇਸ ਬਹੁਤ ਜ਼ਿਆਦਾ ਕੁਆਲਿਟੀ ਵਾਲਾ ਲੱਗਿਆ ਬਾਈ ਜੀ।
ਹੂੰ
ਬਾਕੀ ਉਹ ਗੱਲ ਨਹੀਂ, ਬਰੀਕ ਆ, ਟੈਰੀ ਕਾਟ ਆ ਜਿੰਦੀ ਹੈਗੀ ਆ।
ਠੀਕ ਆ।
ਦੇਖੋ ਐ ਨਹੀਂ ਵੀ ਹੈਗੀ ਮੋਟੀ ਆ, ਦੁੱਪੜ ਆ ਗਈ, ਇਹ
ਹੂੰ ਸਹੀ ਗੱਲ। ਹੂੰ ਪਤਲੀ ਚਮੜੀ ਦੀ ਆ ਹਨਾ, ਫੇਸ ਯਾਰ ਬੜਾ ਪਿਆਰਾ।
ਪਤਲੀ ਚਮੜੀ ਦੀ ਆ ਜੀ ਬਿਲਕੁਲ ਜਮਾ। ਕੱਦ ਕਾਠ ਦਾ ਕੋਈ ਅੰਤ ਨਹੀਂਗਾ ਜੀ।
ਹੂੰ ਸਹੀ ਗੱਲ ਆ ਬਾਈ। ਚੰਗੀ ਆ ਬੜ, ਸੁਨੱਖੀ ਆ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਦੁੱਧ ਦਾ ਰਿਕਾਰਡ ਚੰਗਾ ਬਾਈ ਜੀ, ਡਰਮ ਤੇ ਢੱਕਣ ਲਾਉਣਾ ਬੈੜ ਨੇ।
ਹੂੰ ਲੈ ਹੂੰ
ਬਾਕੀ ਥੋੜਾ ਜਿਹਾ ਗਰਮੀ ਦਾ ਕਰਕੇ ਆ, ਜੇ ਕਿਤੇ ਗਰਮੀ ਨਾ ਹੁੰਦੀ ਵੱਛੀ ਨੇ ਦੁੱਧ ਬਿਆਲੀ ਤਰਤਾਲੀ ਕਿਲੋ ਵੀ ਨਾਪ ਦੇਣਾ ਸੀ।
ਠੀਕ ਆ। ਹੂੰ
ਬਾਕੀ ਜਿਹੜਾ ਲੇਵੇ ਨੂੰ ਆਹ ਡਿਜ਼ਾਈਨ ਲੱਗਾ ਡਾਕਟਰ ਸਾਹਿਬ, ਹਾਂ ਇਹ ਤੁਹਾਨੂੰ ਪਤਾ ਹੀ ਆ, ਬਸ ਤੁਸੀਂ YouTube ਤੇ ਕੱਢ ਕੇ ਦੇਖਿਓ, ਇਹ ਉਹਨਾਂ ਨੂੰ ਹੁੰਦਾ ਜਿਹੜਾ ਕਰਮ ਵਾਲੀ ਨੂੰ ਇਹਨੂੰ ਲੱਗਿਆ ਵਾ।
ਫਾੜੀ ਵਾਲਾ। ਹੂੰ ਹੂੰ ਸਹੀ ਸਹੀ ਗੱਲ ਆ। ਫਾੜੀ ਵਾਲਾ ਆਰਡਰ, ਗੁਲਾਬੀ ਥਣ, ਕੱਲਾ ਕੱਲਾ ਥਣ।
ਸਰੀਰ ਕੱਦ ਕਾਠ ਬਰੀਕ, ਉੱਤੋਂ ਸਿੱਧੀ ਸਟੇਟ ਦਾ ਕੋਈ ਅੰਤ ਹੀ ਨਹੀਂ ਜੀ।
ਸਹੀ ਗੱਲ ਆ, ਅੰਤ ਹੀ ਨਹੀਂ ਕੋਈ। ਕੱਦ ਵੀ ਚੰਗਾ, ਰੰਗ ਰੂਪ ਵੀ ਚੰਗਾ, ਫੇਸ ਬੜਾ ਪਿਆਰਾ।
ਸੀਲ ਸਲੱਗ ਠੰਡੀ ਮਿੱਠੀ ਦਾ ਕੋਈ ਅੰਤ ਨਹੀਂ। ਫੇਸ ਕੁਆਲਿਟੀ ਮੁੱਲ ਇਹਦਾ ਡਾਕਟਰ ਸਾਹਿਬ ਫੋਨ ਤੇ ਹੋਊਗਾ, ਤੁਹਾਨੂੰ ਪਤਾ ਹੀ ਹੈ।
ਤੇ ਕੀ ਕੀ ਮੁੱਲ ਆ? ਜਾਇਜ਼ ਜਾਇਜ਼ ਹੀ ਹੋਊਗਾ।
ਹਾਂਜੀ ਬਾਈ, ਤੁਹਾਨੂੰ ਪਤਾ ਹੀ ਆ, ਬਹਿੜਾ ਆਪਾਂ ਦੋ ਤਿੰਨ ਹੀ ਲਿਆਉਣੇ ਹੁੰਦੇ ਆ ਜਾਂ ਇੱਕ ਅੱਧੀ ਤੇ ਹੋਊਗੀ ਆਪਣੇ ਕੋਲ, ਤੁਹਾਨੂੰ ਪਤਾ ਹੀ ਆ, ਉਹ ਕਹਿਣ ਦੀ ਵੀ ਲੋੜ ਨਹੀਂ।
ਹੂੰ ਹਾਂ ਸਹੀ ਗੱਲ।
ਖੈਰ
ਪਸ਼ੂ ਬਾਈ ਇੱਕ ਜਾਂ ਦੋ ਲਿਆਉਂਦਾ ਲਿਆਉਂਦਾ ਬਈ ਚੰਗੇ ਆ ਹਨਾ, ਮੁੱਲ ਜਾਇਜ਼ ਹੋਊ ਹਨਾ, ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ।
ਮੁੱਲ ਬਾਈ ਹਾਂ ਜਿਹੜਾ ਆਪਣੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ, ਤਾਂ ਹੀ ਵਿਕ ਜਾਂਦੀਆਂ ਬਾਈ।
ਹੂੰ ਠੀਕ,
ਜਦੋਂ ਹੁੰਦਾ ਹੁਣ ਜਿਵੇਂ ਫਾਲਤੂ ਮੰਗੀ ਚੱਲ ਗਏ ਫਿਰ ਫਾਇਦਾ ਕੀ ਹੈ ਨਾ।
ਸਹੀ ਗੱਲ ਆ।
ਜਿਹੜੀ ਬਾਕੀ ਚੀਜ਼ ਆ ਉਹ ਆਉਣੀ ਰੁਪਈਆਂ ਨੂੰ ਹੀ ਆ ਜੀ, ਜਿੰਨੇ ਦਾ ਤੁਹਾਨੂੰ ਉਹਨੇ ਪੈਸੇ ਤਾਂ ਲੱਗਣੇ ਹੀ ਲੱਗਣੇ ਆ।
ਉਹ ਆਉਣੀ ਰੁਪਈਏ ਨੇ, ਸਹੀ ਆ। ਹੂੰ ਫੇਸ ਬੜਾ ਪਿਆਰਾ, ਕੰਨ ਕੁੰਨ ਬਹੁਤ ਚੰਗਾ, ਬਰੀਡ ਜਾਤ ਫੁੱਲ ਚੰਗੀ ਆ।
ਗੁਲਾਬੀ ਨੇ ਨਾਸਾਂ ਬਈ, ਚੰਗੀ ਆ ਬਣ, ਤੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।